ਲਓ ਯਾਰ ਮਾਈਕ ਲਾਓ ਬਸ ਖੋਲ ਜੋ ਭਾਈ ਖੋਲ ਜੋ ਖੋਲ ਜੋ ਰਿੰਗੋ ਆ ਗਿਆ ਖੋਲ ਜੋ ਖੋਲ ਜੋ ਖੋਲ ਜੋ ਰਿੰਗੋ ਬਾਈਕ ਕਰਕੇ ਆ ਜਾ ਚਲੋ ਖੋਲ ਜੋ ਬਾਈਕ ਯਾਰ ਬਣੀ ਹਾਂ ਹਾਂ ਮਾਈਕ ਲਾਓ ਉਹ ਮੇਰੇ ਮਾਈਕ ਲਾ ਕੇ ਨਹੀਂ ਉਹ ਮਾਈਕ ਬਾਤ ਕਰਨ ਲਈ ਹੈ ਮਾਈਕ ਦੀ ਬਾਤ ਕਰ ਲਿਓ ਮਾਈਕ ਸ਼ਾ ਕਰ ਲੱਕਾ ਕਰੀਏ ਹਲੋ ਹਾਂ ਨਿਕਾ ਲਾ ਯਾਰ ਮਾਈਕ ਅੱਜ ਮੈਂ ਸਵੇਰੇ ਆਇਆ ਸੋਕਾਰ ਗੁਰੂਪਾਲ ਜੀ ਮਾਤ ਪਾਪ ਹਰਨ ਜੀ ਬਹੁਤਾਰੇ ਸੀਨੀਅਰ ਸ਼ਰੋਮਰੀ ਅਕਾਲੀ ਗੱਲ ਦੇ ਵਰਕਰ ਤੇ ਆ ਰਹੇ ਨੇ ਜੁਣੀ ਤੇ ਬੈਠੇ ਅਤੇ ਇੰਨੀ ਗੀਕਿੰਗ ਤੋਂ ਮੂਰੇ ਮੈਕਾ ਨਾ ਕਿਹਾ ਗਿਆ ਅੱਜ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੇਰੇ ਇੱਥੇ ਨਿਸ਼ਾਰਾ ਮੱਜਾ ਸਿੰਘ ਨਗਰ ਵਿਖੇ ਪਹੁੰਚੇ ਜਿੱਥੇ ਦਾਸ ਵੱਲੋਂ 11 ਟਰਾਲੀਆਂ ਵੱਡੀਆਂ ਤੁੜੀ ਦੀਆਂ ਤੇ ਚੋਕਰ ਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਵਾ ਉਥੇ ਆਪਣੇ ਭਰਾ ਜਿਹੜੇ ਪਾਣੀ ਦੀ ਮਾਰ ਹਟਾਏ ਆ ਉਹਨਾਂ ਦੀ ਮਦਦ ਵਾਸਤੇ ਭੇਜੀਆਂ ਗਈਆਂ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਵੀ ਸੀ ਡਾਕਟਰ ਚੀਮਾ ਸਾਹਿਬ ਬੱਬੇ ਵਾਲੀ ਸਾਹਿਬ ਲੰਗਾਤ ਸਾਹਿਬ ਲੋਦੀ ਨੰਗਲ ਸਾਹਿਬ ਸਾਡੇ ਸੀਨੀਅਰ ਮੀਤ ਪ੍ਰਧਾਨ ਪਾਰਟੀ ਦੇ ਹੁਣ ਵੀ ਅਜੇ ਵਰਕਰਾਂ ਦੇ ਵਿੱਚ ਇੱਥੇ ਮੌਜੂਦ ਨੇ ਵੱਡੀ ਗਿਣਤੀ ਦੇ ਵਿੱਚ ਵਰਕਰ ਇੱਥੇ ਆਏ ਆ ਹਲਕਾ ਇੰਚਾਰਜ ਸਾਡੇ ਸਰਦਾਰ ਗੋਰੇ ਕਬਾਲ ਸਿੰਘ ਜੀ ਮਾਲ ਸਾਹਿਬ ਸਰਦਾਰ ਰਾਜਨਬੀਰ ਸਿੰਘ ਜੀ ਕਮਾਨ ਸਾਹਿਬ ਜਸਲ ਸਾਹਿਬ ਐਸਜੀਪੀਸੀ ਦੇ ਮੈਂਬਰ ਤੁਗਲਵਾਲ ਸਾਹਿਬ ਔਰ ਮੈਂ ਸਮਝਣਾ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਜਹਾਰੂ ਯੋਧੇ ਇਨੇ ਮੀਂਹ ਵਰਦੇ ਦੇ ਵਿੱਚ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਣ ਵਾਸਤੇ ਉਹਨਾਂ ਨੂੰ ਸੁਣਨ ਵਾਸਤੇ ਇੱਥੇ ਇਕੱਠੇ ਹੋਏ ਸੀ ਪ੍ਰਧਾਨ ਸਾਹਿਬ ਉਹਨਾਂ ਨੂੰ ਸੰਬੋਧਨ ਕਰਕੇ ਗਏ ਆ ਔਰ اپیل ਕੀਤੀ ਆ ਕਿ ਸਾਰੇ ਹੀ ਸ਼ਰੋਮਣੀ ਅਕਾਲੀ ਦਲ ਦੇ ਵਰਕਰ ਇਸ ਕੰਮ ਲਈ ਜੁਟ ਜਾਣ ਔਰ ਮੈਂ ਸਮਝਣਾ ਕਿ ਜੇ ਸਰਕਾਰ ਦਾ ਫੇਲੀਅਰ ਆ ਤੇ ਸ਼ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਜਿਨੇ ਹਮੇਸ਼ਾ ਹੀ ਲੋਕਾਂ ਦਾ ਦਰਦ ਸਮਝਿਆ ਉਹਨਾਂ ਆਪਣੀ ਇਹ ਜਿਹੜੀ ਦਰਦ ਸਮਝਦੇ ਹੋਏ ਘਰ ਘਰ ਏਡਾ ਵੱਡਾ ਰੂਟ ਅੱਜ ਇਥੋਂ ਡੇਰਾ ਬਾਬਾ ਨਾਨਕ ਤੋਂ ਚਪਕਰੇ ਮਰਾੜੇ ਤੱਕ ਜੋ ਹੜਪੀਰਤਾਂਵਾਲ ਪ੍ਰਧਾਨ ਜੀ ਜਾ ਰਹੇ ਆ ਮੈਂ ਸਮਝਦਾ ਬਹੁਤ ਵੱਡੀ ਗੱਲ ਹੈ ਔਰ ਸ਼ਰੋਮਣੀ ਅਕਾਲੀ ਦਲ ਇਹ ਕਰ ਸਕਦਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਅੱਜ ਹਰ ਪੀੜਤਾ ਨੂੰ ਲੈ ਕੇ ਜਿਹੜਾ ਮੈਦਾਨ ਵਿੱਚ ਪਹੁੰਚੇ ਉੱਥੇ ਉਹਨਾਂ ਨੇ ਦੋ ਪਰਿਵਾਰਾਂ ਨੂੰ ਗੋਦ ਲਿਆ ਤੇ 1-1 ਲੱਖ ਰੁਪਏ ਵਿੱਤੀ ਸਹਾਇਤਾ ਦਿੱਤੀ ਹੈ ਨਾਲ ਉਹਨਾਂ ਨੇ ਦੂਜਿਆਂ ਨੂੰ ਵੀ ਕਿਹਾ ਵਾ ਕਿ ਇਸ ਤਰ੍ਹਾਂ ਦੀ ਮਦਦ ਕੀਤੀ ਜਾਵੇ ਬਾਹਰ ਆ ਕੇ ਵੇਖੋ ਬਹੁਤ ਸਿਆਣੇ ਪੱਤਰਕਾਰ ਤੁਸੀਂ ਇਕੱਠੇ ਹੋਏ ਗੋਦ ਲਿਆ ਦੋ ਪਰਿਵਾਰਾਂ ਨੂੰ ਤੇ ਬਾਕੀ ਪਰਿਵਾਰ ਕਿਹਦੇ ਆ ਜਿਹੜੇ ਰੁੱੜ ਗਏ ਆ ਉੱਥੇ 100 ਪਿੰਡ ਇਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਸਰਕਾਰ ਕੋਈ ਦੋ ਪਰਿਵਾਰਾਂ ਨੂੰ ਗੋਦ ਨਹੀਂ ਲੈਂਦੀ ਹੁੰਦੀ ਸਰਕਾਰ ਸਾਰਿਆਂ ਲੋਕਾਂ ਦੀ ਹੁੰਦੀ ਆ ਬਾਰਡਰ ਬੈਲਟ ਤੇ ਜਾ ਕੇ ਤੁਸੀਂ ਵੇਖਿਆ ਮੈਂ ਸਮਝਣਾ ਐਡਾ ਵੱਡਾ ਨੁਕਸਾਨ 88 ਚ ਵੀ ਨਹੀਂ ਹੋਇਆ ਔਰ ਸਰਕਾਰ ਦੀ ਫੇਲੀਅਰ ਆ ਫੇਲੀਅਰ ਨੂੰ ਛਪਾਉਣ ਵਾਸਤੇ ਇਹ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਮੇਰੀ ਗੱਲ ਸੁਣੋ ਪਾਰਟੀ ਦੇ ਪ੍ਰਧਾਨ ਬਾਦਲ ਸਾਹਿਬ ਨੇ 20-20 ਹਜ਼ਾਰ ਲੀਟਰ ਤੇਲ ਕਿਤੇ ਕਿਸ਼ਤੀਆਂ ਕਿਤੇ ਲੰਗਰ ਕਿਤੇ ਰਸਤਾ ਕਿਤੇ ਤੂੜੀ ਕਿਤੇ ਦਾਣਾ ਇਹਨਾਂ ਨੇ ਕੀ ਕੀਤਾ ਆ ਲੀਡਰਸ਼ਿਪ ਇਹਨਾਂ ਦੀ ਤੁਰੀ ਫਿਰਦੀ ਆ ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰਨੀ ਹੈ ਹੈਲੀਕਾਪਟਰ ਦੇ ਵੇਖੋ ਮੇਰੀ ਗੱਲ ਸੁਣੋ ਐਡਾ ਵੱਡਾ ਮੈਨ ਸਮਝਣਾ ਵੀ ਮਜ਼ਾਕ ਲੋਕਾਂ ਨਾਲ ਕਰਕੇ ਗਏ ਆ ਸੋ ਇਹ ਬਹੁਤ ਮੰਦ ਭਾਗਾ ਕਿ ਇਹੋ ਜੀ ਮਾੜੀ ਸਰਕਾਰ ਲੋਕਾਂ ਨੇ ਚੁਣੀ ਆ ਸਰਕਾਰ ਦੇ ਐਮਐਲਏ ਕਹਿਣ ਲੱਗ ਗਏ ਆ ਕਿ ਸਾਡੀ ਅਫਸਰਸ਼ਾਹੀ ਨਹੀਂ ਸੁਣਦੀ ਕੀ ਸੱਚੀ ਮੁੱੱਚੀ ਅਫਸਰਸ਼ਾਹੀ ਸਰਕਾਰਾਂ ਨੂੰ ਫੇਰ ਕਰਦੀ ਮੇਕੋ ਜੀ ਸਰਕਾਰ ਦੇ ਐਮ ਐਲ اے ਜਿਹੜੇ ਆ ਉਹ ਹਵਾ ਦੇ ਬੁੱਲੇ ਨਾ ਆਈ ਉਹ ਕੋ ਗਰਾਸ ਰੂਟ ਲੈਵਲ ਤੇ ਉਹਨਾਂ ਦਾ ਕੁਝ ਨਹੀਂ ਹੈਗਾ ਉਹਨਾਂ ਦੀ ਤੇ ਲੋਕ ਨਹੀਂ ਸੁਣਦੇ ਤੇ ਪੁਲਿਸ ਨੇ ਕਦੀ ਸੁਣਨੀ ਆ ਇੱਕ ਬੰਦਾ ਉਹਨਾਂ ਦੇ ਨਾਲ ਨਹੀਂ ਰਿਹਾ ਇਹ ਲੋਕ ਸਤਨੂੰ ਦੰਡੀਆਂ ਵਡਣਦੇ ਆ ਐ ਜੀ ਪੀ ਸੀ ਦਾ ਵੱਲੋਂ ਭੇਜਿਆ ਰਸ ਨਹੀਂ ਚੱਲ ਪੁਲਿਸ ਨੇ ਰੋਕ ਵੇਖੋ ਜੀ ਇਹ ਤੇ ਫਿਰ ਸਰਕਾਰ ਹੀ ਕਰਦੀ ਆ ਨਾ ਐ ਜੀ ਪੀ ਸੀ ਜਿਹੜੀ ਲੋਕਾਂ ਦਾ ਦੁੱਖ ਦਰਦ ਹਮੇਸ਼ਾ ਕਿਤੇ ਹਾਰਡ ਆ ਜਾਏ ਕਿਤੇ ਕੋਈ ਬਿਮਾਰੀ ਆ ਜਾਏ ਕਿਤੇ ਕੋਈ ਕੋਰੋਨਾ ਕਾਲ ਆ ਜਾਏ ਉਹਨਾਂ ਨੇ ਸਾਡੀ ਬਹੁਤ ਵੱਡੀ ਸਰਮੌਰ ਸੰਸਥਾ ਜਿਹੜੀ ਹਮੇਸ਼ਾ ਲੋਕਾਂ ਦਾ ਦਰਦ ਸਮਝਦੀ ਆ ਔਰ ਮੈਂ ਸਮਝਣਾ ਕਿ ਇਹੋ ਜੀ ਸੰਸਥਾ ਨੂੰ ਖੋਣ ਵਾਸਤੇ ਵੀ ਸਰਕਾਰਾਂ ਨੇ ਬੜੀਆਂ ਚਾਲਾਂ ਚਲੀਆਂ ਪਰ ਲੋਕ ਸੁਚੇਤ ਹੋ ਗਏ ਆ ਪੰਛ ਸਚੇਤ ਹੋ ਗਿਆ ਇਹ ਜਿਹੜੇ ਆ ਇਹਨਾਂ ਨੂੰ ਉਹ ਹੁਣ ਦੋ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਛੇਤੀ ਰਾਜ ਆਏਗਾ ਸਤਾਈ ਦੇ ਵਿੱਚ ਸਰਕਾਰ ਬਣੇਗੀ ਸਕੇ ਧੰਨਵਾਦ ਜੀ ਰਮਨਜੀਤ ਆ ਤੇ ਸਾਰਿਆਂ ਦਾ ਜਿਨ੍ਹਾਂ ਨੇ ਆ ਦੁੱਖ ਦੀ ਘੜੀ ਚ ਸਾਰੇ ਵਰਕਰ ਇਕੱਠੇ ਹੋ ਕੇ ਕੁੜੀ ਤੇ ਚੋਕਰ ਦਾ ਇੰਜ਼ਾਮ ਕੀਤਾ ਹੈ ਕੋਈ ਤਕਰੀਬਨ 8-10 ਆਸਟ੍ਰੇਲੀਆ ਭੇਜ ਰਹੇ ਆ ਅਕਤੂਬਰ ਭੇਜ ਰਹੇ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ ਨੁਕਸਾਨ ਹੋਇਆ ਦੂਜੇ ਉੱਥੇ ਅੱਜ ਅਸਮਾਨ ਭੇਜ ਰਿਹਾ ਜਿਵੇਂ ਅੱਜ ਇਹਨਾਂ ਨੇ ਕੀਤਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਹਲਕੇ ਵਾਲਿਆਂ ਨੂੰ ਪੂਰੇ ਪੰਜਾਬ ਤੋਂ ਪੜ ਪੂਰੇ ਪੰਜਾਬ ਜਿੱਥੇ ਬੇਨਤੀ ਕਰਦਾ ਕਿ ਜਿਹੜਾ ਜਿੰਨਾ ਸਾਧਨ ਹੋਏ ਆਪਾਂ ਮਦਦ ਕਰੀਏ ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਐ ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਐ ਕਿ ਜਦੋਂ ਪਾਣੀ ਥੱਲੇ ਜਾਊਗਾ ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ ਸਰਕਾਰ ਜਿਹੜੀ ਆ ਕਿਤੇ ਦਿਖਾਈ ਨਹੀਂ ਦੇ ਰਹੀ ਕਿਤੇ ਨਜ਼ਰ ਦੇਖੋ ਹੁਣ ਸਰਕਾਰ ਤਾਂ ਹੈ ਨਹੀਂ ਜੀ ਆ ਸੱਚੀ ਗੱਲ ਐ ਨਾ ਇਹਨਾਂ ਨੂੰ ਕੁਝ ਕਰਨਾ ਹੈ ਇਸ ਕਰਕੇ ਮੀਰ ਛੱਡਦੀ ਇਹਨਾਂ ਤੋਂ ਸਾਰੇ ਤੁਹਾਡੇ ਦਰੋਂ ਪੂਰੇ